Guard! Salami! Shit! Guard! Bajo! Shit! Guard mindset! Hey,
Punjab police Amritsar ਸ਼ਹਿਰੀ ਦੇ ਜਵਾਨਾਂ।
Guard! Stop! Guard! Salami! Shit! Guard! Stop! Guard! Salami! Shit! Guard! Stop! Guard! Salami! Shit!
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ ਸੰਧੂ, ਧੰਨ ਧੰਨ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਤੋਂ। ਸਾਡੀ ਤਕਰੀਬਨ ਇਹ ਜਿਹੜੀ ਸੰਸਥਾ ਹੈ, ਇਸ ਜਗ੍ਹਾ ਨੂੰ ਪੰਜ ਸਾਲ ਤੋਂ ਸੇਵਾ ਸੰਭਾਲ ਕਰਦੀ ਆ ਰਹੀ ਹੈ। ਜਦੋਂ ਅਸੀਂ ਇੱਥੋਂ ਸੇਵਾ ਸੰਭਾਲੀ ਇੱਥੋਂ ਦੀ, ਇੱਥੇ ਬੜਾ ਵੱਡਾ ਵੱਡਾ ਸਰਕੰਡਾ ਸੀ, ਕੋਈ ਇੱਥੇ ਖਲੋਂਦਾ ਨਹੀਂ, ਕੋਈ ਬਹਿੰਦਾ ਨਹੀਂ, ਆਉਣ ਦੀ ਗੱਲ ਤੇ ਦੂਰ ਦੀ ਹੈ।
ਸੋ ਸਾਡੀ ਸ- ਸੰਸਥਾ ਨੇ ਜਦੋਂ ਇਹ ਸੇਵਾ ਸੰਭਾਲੀ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਅਸੀਂ ਆਪਣੀ ਕੰਟਰੀਬਿਊਸ਼ਨ ਜਿੰਨਾ ਵੀ ਸਾਡਾ ਫਾਈਨੈਂਸ਼ਲੀ ਵੀ ਅਸੀਂ ਆਪ ਇਕੱਠਾ ਕੀਤਾ, ਫਿਰ ਅਸੀਂ ਫਿਜ਼ੀਕਲੀ ਆਪ ਹੱਥੀਂ ਕੰਮ ਕਰਕੇ, ਕਹੀਆਂ ਰੰਬੇ ਫੜ ਕੇ ਇਹ ਸਾਰੀ ਜਿੰਨੀ ਹੁਣ ਸਜਾਵਟ ਆਪਾਂ ਇੰਡੀਆ ਗੇਟ ਦੀ ਵੇਖ ਰਹੇ ਹਾਂ, ਅ, ਜਰਨੈਲ ਸ਼ਾਮ ਸਿੰਘ ਅਟਾਰੀ ਦੀ ਜਿਹੜੀ ਜਿਹੜੀ ਅ, ਯਾਦਗਾਰ ਬਣੀ ਆ। ਸੋ ਸੋ ਇਹ- ਇਹ ਸਾਰਾ ਜਿਹੜਾ ਸਾਡਾ ਉਪਰਾਲਾ ਹੈ, ਲੇਕਿਨ ਅਸੀਂ ਸਾਰਾ ਕੁਝ ਨਹੀਂ ਕਰ ਸਕਦੇ। ਇਹ ਜਿਹੜਾ ਹੈ ਇਹ ਪ੍ਰਸ਼ਾਸਨ ਅਤੇ ਸਰਕਾਰ ਦੀ ਮਦਦ ਨਾਲ ਹੋ ਸਕਦਾ। ਅਸੀਂ ਬੜੇ ਚੱਕਰ ਕੱਟਦੇ ਹਾਂ, ਅਸੀਂ ਇਹਨਾਂ ਨੂੰ ਦਰਖਾਸਤਾਂ ਵੀ ਦਿੰਦੇ ਹਾਂ, ਇਹਨਾਂ ਨਾਲ ਜਾ ਕੇ ਮੀਟਿੰਗਾਂ ਵੀ ਕਰਦੇ ਹਾਂ ਪ੍ਰਸ਼ਾਸਨ ਨਾਲ, ਇੱਥੋਂ ਤੱਕ ਕਿ ਕਮਿਸ਼ਨਰ ਸਾਹਿਬ ਨਾਲ, ਡੀਸੀ ਸਾਹਿਬ ਨਾਲ ਵੀ ਮੀਟਿੰਗਾਂ ਪਹਿਲਾਂ ਕੀਤੀਆਂ ਸੀ, ਪਰ ਸਾਨੂੰ ਕੋਈ ਇਹਨਾਂ ਦਾ ਪੱਕਾ ਜੋ ਹੈ ਨਾ ਹੱਲ ਨਹੀਂ ਮਿਲਦਾ ਕਿ ਸਾਨੂੰ ਕੋਈ ਇਹ ਫੰਡ ਮੁਹੱਈਆ ਕਰਾਉਣ। ਜੇ ਆਪ ਨਹੀਂ ਕਰਾਉਣਾ ਤਾਂ ਸਾਨੂੰ ਥੋੜ੍ਹਾ ਬਹੁਤ ਫੰਡ ਦੇਣ, ਕੁਛ ਅਸੀਂ ਆਪ ਵਿੱਚੋਂ ਪਾ ਕੇ। ਜਿੱਦਾਂ ਸਾਰੀਆਂ ਇਹਦੀਆਂ ਲਾਈਟਾਂ ਵੇਖੋ, ਸਾਰੀਆਂ ਕੁਛ ਲਾਈਟਾਂ ਅਸੀਂ ਬਦਲੀ ਕਰਵਾਈਆਂ ਸੀ, ਪਰ ਸਾਰਾ ਅਸੀਂ ਨਹੀਂ ਕਰ ਸਕਦੇ ਕਿਉਂਕਿ ਖਰਚੇ ਹੋਰ ਵੀ ਬਹੁਤ ਨੇ। ਅਸੀਂ ਦਸ ਵੀਹ ਬਾਈ ਆਦਮੀ ਆ ਤੇ ਇਹਨਾਂ ਚੋਂ ਕੰਮ ਕਰਨ ਵਾਲੇ ਅਸੀਂ ਪੰਜ ਛੇ ਆਦਮੀ ਆ ਤੇ ਦਸ ਪੰਦਰਾਂ ਆਦਮੀ ਜਿਹੜੇ ਸਾਰਾ ਅਹ, ਖਰਚਾ ਦੇ ਸਕਦੇ ਆ। ਤਾਂ ਸਾਨੂੰ ਜਾਂ ਤੇ ਸਾਰਾ ਸਮਾਨ ਮੁਹੱਈਆ ਕਰਾਉਣ ਤੇ ਜਾਂ ਫਿਰ ਸਾਨੂੰ ਥੋੜ੍ਹੀ ਬਹੁਤ ਇਹ ਫੰਡ ਦੇਣ ਕਿ ਅਸੀਂ ਜਿਹੜਾ ਹੈ ਇਹਦਾ ਜਿਹੜਾ ਰੱਖ ਰਖਾਵ ਹੈ ਇਹ ਕਰ ਸਕੀਏ। ਜਿਹੜੀ ਦੁਨੀਆ ਆਉਂਦੀ ਹੈ, ਜਾਂ ਤੇ ਗੋਲਡਨ ਗੇਟ ਥਾਣੀ ਆਉਂਦੀ ਹੈ ਜਾਂ ਇੱਥੇ ਜਿਹੜਾ ਇਹ ਸਾਡਾ ਮੁੱਖ ਹੈ ਅੰਮ੍ਰਿਤਸਰ ਦਾ, ਇਹ ਸਭ ਤੋਂ ਵਧੀਆ ਹੋਣਾ ਚਾਹੀਦਾ। ਇਹ ਐਂਟਰੀ ਹੈ, ਇੱਥੇ ਜਿੰਨੇ ਵੀ ਸੈਲਾਨੀ ਆਉਂਦੇ ਨੇ, ਆ ਕੇ ਵੇਖੋ ਇੱਥੇ ਕਿੰਨੇ ਲੋਕ ਅਹ, ਫੋਟੋਆਂ ਖਿਚਾਉਂਦੇ ਨੇ, ਇੱਥੇ ਵੈਡਿੰਗ ਸ਼ੂਟ ਕਰਦੇ ਨੇ। ਇਹ ਬਹੁਤ ਵਧੀਆ ਹੋਰ ਵੀ ਹੋ ਸਕਦਾ ਜੇ ਸਾਨੂੰ ਪ੍ਰਸ਼ਾਸਨ ਅਤੇ ਸਰਕਾਰ ਮਦਦ ਦੇਵੇ। ਸੋ ਮੇਰੀ ਇਹ ਅਪੀਲ ਹੈ ਕਿ ਸਰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਔਰ ਲੋਕਾਂ ਨੂੰ ਵੀ ਵੱਧ ਤੋਂ ਵੱਧ ਜੁੜਨ ਦੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਵੱਡਾ ਦਿਹਾੜਾ ਹੈ, ਸ਼ਹੀਦੀ ਦਿਹਾੜਾ ਇਹਨਾਂ ਦਾ।
ਜੀ।
ਅੱਜ ਦੇ ਦਿਨ ਤੱਕ ਇਹਨਾਂ ਨੂੰ ਸਫਾਈ ਨਹੀਂ ਹੋਈ, ਇਹਨਾਂ ਗੰਦਗੀ ਜੰਮੀ ਹੋਈ ਹੈ, ਮਿੱਟੀ ਜੰਮੀ ਹੋਈ, ਧੂੜ ਜੰਮੀ ਹੋਈ, ਤੇ ਸਮਝਦੇ ਵੀ ਪ੍ਰਸ਼ਾਸਨ ਜਿਹੜਾ ਕਿ ਸੰਜੀਦਾ ਨਜ਼ਰ ਆਉਂਦਾ ਹੈ।
ਇਹ ਸਾਲ ਦੇ ਵਿੱਚ ਇੱਕ ਵਾਰ ਆਉਂਦੇ ਜੀ, ਆ ਤਿੰਨ ਦਿਨ ਅੱਜ ਹੋ ਗਏ ਆ। ਪੱਥਰ ਵੀ ਖਰਾਬ ਸੀ, ਇਹਨਾਂ ਨੇ ਛੇਤੀ ਦੇ ਵਿੱਚ ਜਿਹੜਾ ਉਹ ਕੁੱਟ ਕੇ ਲਾਇਆ ਵਾ, ਜੋ ਵੀ ਕੀਤਾ ਵਾ। ਉੱਤੇ ਵੇਖੋ ਕਿ ਤੁਸੀਂ ਝਾਤ ਮਾਰੋਗੇ ਤਾਂ ਉੱਤੋਂ ਟਾਈਲਾਂ ਡਿੱਗਦੀਆਂ ਨੇ।
ਮੈਂ ਕਿਹਾ ਬੁੱਤ ਦੀ ਸਫਾਈ ਵੀ ਨਹੀਂ ਕਰਵਾਈ ਗਈ।
ਇਹ ਬੁੱਤ ਦੀ ਸਫਾਈ ਜਿਹੜੀ ਆ ਉਹ ਅ, ਕਿਉਂਕਿ ਇੱਕ ਵਾਰਾਂ ਕੀਤਿਆਂ ਨਹੀਂ ਹੁੰਦੀ, ਇਹ ਰੈਗੂਲਰ ਹੋਵੇ, ਹਫ਼ਤੇ ਬਾਅਦ, ਮਹੀਨੇ ਬਾਅਦ ਫੇਰ ਆ। ਇੱਕ ਵਾਰਾਂ ਜ਼ਰੂਰ ਹੋਈ ਆ, ਹੁਣ ਹੋਈ ਆ, ਪਰ ਇਹਦਾ ਮਿੱਟੀ ਜੀ ਘੱਟਾ ਜਿਹੜਾ ਵਾ ਉਹ ਇਸ ਤਰ੍ਹਾਂ ਐਡੀ ਛੇਤੀ ਨਹੀਂ ਲੰਘਦਾ, ਨਿਕਲਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਦੀ ਅ, ਜਿਹੜੀ ਹੈ ਕੋਈ ਇੱਕ ਟੀਮ ਬਣਾਈ ਜਾਵੇ, ਇਹ ਟੀਮ ਵਰਕ ਕਰਕੇ ਇਹਨੂੰ ਰੂਟੀਨ ਨਾਲ ਇਹਦੀ ਸਫਾਈ ਹੋਵੇ, ਜਿਹੜੀ ਸਾਫ ਸਫਾਈ। ਹੁਣ ਆ ਕੇ ਇੱਥੇ ਅ, ਉਹ ਵੇਖੋ ਤੇ ਸਾਰਾ ਲਵਾਇਆ ਸੀ ਸਭ ਕੁਝ, ਕਬੂਤਰ ਬਹਿੰਦੇ ਸੀਗੇ। ਇਹ ਟਾਈਮ ਦੇ ਟਾਈਮ ਆ ਕੇ ਸਾਲ ਬਾਅਦ ਇੱਕ ਵਾਰ ਕਰਦੇ ਨੇ। ਮੈਂ ਇਹਨਾਂ ਵੀ ਰੂਟੀਨ ਨਾ ਹੋਵੇ ਜਾਂ ਸਾਨੂੰ ਸਹਿਯੋਗ ਜਾਂ ਫੰਡ ਦਿੱਤਾ ਜਾਵੇ ਕਿ ਅਸੀਂ ਆਪ ਕਰਵਾ ਸਕੀਏ।
ਮੈਂ ਅੱਜ ਦਾ ਇਸ ਜਿਹੜਾ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਵਾਲੇ, ਜਿਹੜੇ ਇੱਕ ਬੜੇ ਮਹਾਨ ਯੋਧਾ ਜਰਨੈਲ ਹੋਏ ਨੇ ਸਾਡੇ ਪੰਜਾਬ ਦੇ ਔਰ ਏਸ਼ੀਆ ਦਾ ਸਭ ਤੋਂ ਵੱਡਾ ਰਾਜ ਜਿਹੜਾ ਖਾਲਸਾ ਰਾਜ ਸੀ, ਉਹਦੇ ਜਰਨੈਲ ਕਮਾਂਡਰ, ਅੱਜ ਉਹਨਾਂ ਦੇ ਇਸ ਸ਼ਹੀਦੀ ਦਿਵਸ ਦੇ ਉੱਤੇ ਮੈਂ ਜਿੱਥੇ ਉਹਨਾਂ ਦੇ ਇੰਡੀਆ ਗੇਟ ਬੁੱਤ ਤੇ ਆ ਕੇ ਨਮਸਕਾਰ ਕੀਤੀ, ਉਹਨਾਂ ਨੂੰ ਯਾਦ ਕੀਤਾ ਔਰ ਕੌਮ ਨੂੰ, ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਇਹੋ ਜਿਹੇ ਜਰਨੈਲਾਂ ਦੀ ਜਿਹੜੀ ਹਿਸਟਰੀ ਪੜ੍ਹੀ ਜਾਏ ਔਰ ਜੋ ਨਿਰਸਵਾਰਥ ਹੋ ਕੇ ਦੇਸ਼ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ, ਕਿਉਂਕਿ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਬੁੱਤ ਦੇ ਥੱਲੇ ਵੀ ਤੁਸੀਂ ਸਲੋਗਨ ਪੜ੍ਹਿਆ ਹੋਏਗਾ, "ਦੇਹ ਸ਼ਿਵਾ ਬਰ ਵਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਡਰੋ", ਕਿ ਜੇ ਜਦੋਂ ਅਸੀਂ ਕੋਈ ਸ਼ੁਭ ਕੰਮ ਹੈ, ਉਹਦੇ ਲਈ ਪਰਵਾਹ ਕੀਤੇ ਬਗੈਰ, ਡਰਨ ਤੋਂ ਬਗੈਰ ਜਿਹੜਾ ਉਹਦੇ ਲਈ ਅੱਗੇ ਵਧਣਾ ਹੈ, ਆਪਣੇ ਦੇਸ਼ ਦੀ, ਆਪਣੀ ਕੌਮ ਦੀ ਸੇਵਾ ਕਰਨੀ ਹੈ, ਆਪਣੇ ਲੋਕਾਂ ਦੀ ਸੇਵਾ ਕਰਨੀ ਹੈ। ਸੋ ਅੱਜ ਦੇ ਦਿਨ ਦੇ ਉੱਤੇ ਜਿੱਥੇ ਮੈਂ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਨੂੰ ਯਾਦ ਕਰਦਾ ਹੋਇਆ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਇਹਨਾਂ ਦਾ ਜੋ ਪਾਏ ਪੂਰਨੇ ਨੇ, ਉੱਥੇ ਉਹਦੇ ਉੱਤੇ ਚੱਲਣ ਦਾ ਵੀ ਸੰਕਲਪ ਕਰਦਾ। ਬਹੁਤ ਬਹੁਤ ਧੰਨਵਾਦ।
ਬੱਚੇ ਨੂੰ ਇਸ ਮਹਾਨ ਯੋਧੇ ਬਾਰੇ ਪਤਾ ਹੋਵੇ ਤਾਂ ਜੋ ਉਹ ਇਨਸਪੀਰੇਸ਼ਨ ਲੈ ਸਕਣ। ਤੇ ਜਿਹੜੀਆਂ ਅ, ਜਿਹੜੀਆਂ ਕੁਝ ਇੱਥੇ ਵੀ ਜਿੱਦਾਂ ਕੁਝ ਡਿਮਾਂਡਸ ਵੀ ਆਈਆਂ ਹੈਗੀਆਂ ਕਿ ਇਹ ਜਿਹੜਾ ਮੈਮੋਰੀਅਲ ਹੈ, ਇਹਨੂੰ ਹੋਰ ਅ, ਸੋਹਣਾ ਬਣਾਉਣ ਲਈ ਅਸੀਂ ਆਲਰੇਡੀ ਇੱਕ ਪਲਾਨ ਬਣਾ ਚੁੱਕੇ ਹਾਂ। ਸੋ ਅ, ਇਸ ਮਹਾਨ ਯੋਧਾ ਨੂੰ ਯਾਦ ਕਰਨ ਲਈ ਜਿਹੜਾ ਆਮ ਟੂਰਿਸਟ ਵੀ ਅੰਮ੍ਰਿਤਸਰ ਆਉਂਦਾ ਹੈ, ਉਹਨਾਂ ਨੂੰ ਵੀ ਇੱਕ ਇਹਨਾਂ ਬਾਰੇ, ਸਾਰੀ ਇਹਨਾਂ ਦੀ ਹਿਸਟਰੀ ਬਾਰੇ, ਜਿਹੜੀ ਸਾਡੀ ਹਿਸਟਰੀ ਹੈ ਉਹਦੇ ਬਾਰੇ ਪਤਾ ਲੱਗੇ, ਇਸ ਲਈ ਪੰਜਾਬ ਸਰਕਾਰ ਕੰਮ ਕਰੇਗੀ।
ਮੈਮ, ਰੱਖ ਰਖਾਅ ਵਾਸਤੇ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ?
ਜੀ। ਨਹੀਂ, ਅ, ਉਹੀ ਮੈਂ ਤੁਹਾਨੂੰ ਦੱਸ ਰਹੀ ਸੀ ਜੀ ਕਿ ਇਨਫੈਕਟ ਅਸੀਂ ਬਹੁਤ ਹੀ ਇੱਕ ਵੱਡਾ ਵੱਡੇ ਪੱਧਰ ਦਾ ਇੱਕ ਪਲਾਨ ਬਣਾਇਆ ਹੈਗਾ। ਸੋ not just ਕਿ ਇੱਥੇ ਬਟ ਆਲਸੋ ਅਟਾਰੀ ਦੇ ਵਿੱਚ ਅ, ਅ, ਇਹਨਾਂ ਦੀ ਯਾਦ ਦੇ ਲਈ ਸਮਰਪਿਤ ਅ, ਸਮਾਰਕ ਤਾਂ ਇੱਥੇ ਹੈ ਹੀ, ਬਟ ਜਨਰਲੀ ਵੀ ਅ, ਇੱਕ ਅਸੀਂ ਸਰਕਿਟ ਬਣਾਉਣਾ ਜਾ ਬਣਾਉਣਾ ਚਾਹ ਰਹੇ ਹੈਗੇ ਹਾਂ, ਜਿਹਦਾ ਅਸੀਂ ਪਲਾਨ ਸਬਮਿਟ ਕਰ ਸਕ- ਕਰ ਚੁੱਕੇ ਹਾਂ, ਸੋ that ਜੋ ਵੀ ਟੂਰਿਸਟ ਵੀ ਆਂਦਾ ਹੈ, ਉਹਨਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਇੱਥੇ ਵੀ ਜਾਣਾ ਹੈ, ਇੱਥੇ ਵੀ ਆਪਣੀ ਇਨਸਪੀਰੇਸ਼ਨ ਲੈਣੀ ਹੈਗੀ ਹੈ, ਇਹਨਾਂ ਦੀ ਕਹਾਣੀ ਜਾਣਨੀ ਹੈਗੀ ਹੈ। ਬੱਚਿਆਂ ਲਈ ਵੀ ਇੱਕ ਅਮ, ਅਸੀਂ ਇਨਫੈਕਟ ਜਿਹੜਾ ਪਲਾਨ ਬਣਾ ਰਹੇ ਹਾਂ, ਉਹਦੇ ਵਿੱਚ ਜਿਹੜਾ ਨਵੀਂ ਪੀੜ੍ਹੀ ਹੈਗੀ ਹੈ, A I ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਹੈ, ਸੋ A I enabled technology ਦੇ ਨਾਲ ਅਸੀਂ ਇਹ ਜਿਹੜੀ ਸ਼ਹਾਦਤ ਤੇ ਕੰਮ ਕਰ ਰਹੇ ਹੈਗੇ ਹਾਂ, ਜੋ ਕਹਾਣੀ ਹੈ ਅੱਗੇ ਪਹੁੰਚਾਉਣ ਲਈ। ਸੋ ਇਹ ਜਲਦ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇਹ ਪਲਾਨ ਆਲਰੇਡੀ ਬਣ ਚੁੱਕਿਆ ਹੈਗਾ ਹੈ ਤੇ ਅਸੀਂ ਵੱਡੇ ਪੱਧਰ ਤੇ ਇਸ ਨੂੰ ਕਰਾਂਗੇ ਜੀ।